जगदेव सिंह जी कि पिंड पिंड शाहपुर जाजन लेरा बाबा बाबे टाली साहब गुरुद्वारे लागे नजदीक ਕੀ ਮੇ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਇਆ ਹੈ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਪਾਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸਥਿਰਿਆ ਘਟਣ ਨਹੀਂ ਲਿਆ ਬੰਨਾ ਤੇ ਜਿਹੜੇ ਪਰਿਵਾਰਕ ਮੈਂਬਰ ਐ ਇਸ ਵੇਲੇ ਕਿਸ਼ੋਰ ਖੇਥਾਂ ਜਾ ਚੁੱਕੇ ਐ ਕਿ ਕਿਦਾਂ ਹਜੇ ਵੀ ਨਹੀਂ ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਐ ਸਾਰੇ ਕਰਦੇ ਛਾਤੇ ਨੇ ਹਾਂਜੀ ਕਰਦੇ ਛਾਤੇ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਉਹਨਾਂ ਕੁਝ ਗਾਈਆਂ ਕੱਢੀਆਂ ਕੁਝ ਨਹੀਂ ਕੱਢ ਸਕੇ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ ਉੱਥੇ ਫਸ ਗਈਆਂ ਕਿ ਪ੍ਰਸ਼ਾਸਨੋਂ ਲੋ ਮਦਦ ਪਹੁੰਚੀ ਹੈ ਚਾਰੇ ਦੇ ਜਾਂ ਹੋਰ ਕੋਈ ਰਾਤਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਡਿਆ ਜੀ ਨਹੀਂ ਤੇ ਕਰ ਲੈ ਵੀਰੇ ਹਲਪਾ ਥੋੜਾ ਪਹੁੰਚਣ ਡਿਆ ਜੇ ਘਾਟਿਆ ਵੈਸੇ ਥੋੜੇ ਥੋੜੇ ਸਟਾਕ ਆਉਂਦੇ ਕੀ ਮੰਕਰਦੇ ਪ੍ਰਸ਼ਾਸਨ ਪ੍ਰਸ਼ਾਸਨ ਇਹ ਵੀ ਆਪਣੇ ਕੋਲ ਰਾਸ਼ਨ ਦਸਿਆ ਚਲੋ ਤੂਲੀ ਦੇ ਸਾਇਲੇਜ ਪਹੁੰਚਦਾ ਕਰ ਲੈਣਾ ਤਾਂ ਕਿਉਂਕਿ ਗਾਵਾਂ ਦਾ ਇਹ ਕਹਿੰਦੇ ਮੰਨਦੇ ਜੀ ਜੋ ਮੇਰੀ ਮੰਨਦੇ ਜੀ ਇਹ ਪ੍ਰਸ਼ਾਸਨ ਦੀ ਗਲਤੀ ਕਰਨੇ ਸਾਲੋਂ ਕੋਈ ਹੋਇਆ ਜੇਕਰ ਟਾਈਮ ਸਿਰ ਸਫਾਈ ਹੋਈ ਟਾਈਮ ਸਿਰ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਬੰਨ ਪਹਿਲਾਂ ਬੰਨੇ ਹੁੰਦੇ ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਕਲੀ ਕਰਕੇ ਸਾਰਾ ਹੋ ਰਿਹਾ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਹੜੀ ਖਤਮ ਹੋ ਚੁੱਕੀ ਹੈ ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਕਿ ਕਿੰਨੀ ਖਤਮ ਹੋ ਚੁੱਕੀ ਹੈ ਸਾਡਾ ਆਪ ਦਾ 70 ਕਿੱਲੇ ਝੋਨਾ ਸਾਰਾ ਸੜਾ ਪਿਆ ਕਿ ਨਾ ਵੀਰੇ ਟਾਟਾ ਲਖਵੇਂਦਰ ਸੰਘੇ ਜੀ ਜਿਹੜਾ ਪਿੰਡ ਚਾਪਰ ਚ ਆ ਜਨ ਤੇ ਕਿਵੇਂ ਦਾ ਹਾਲਾਤ ਨੇ ਪਾਣੀ ਦੇ ਇਸ ਵੇਲੇ ਸੇਰੇ ਨੂੰ ਫੋਨ ਆਇਆ ਕੋਈ 7 ਵਜੇ ਨਾਲ ਤੇ ਗ ਅਤੇ ਇਹ ਕਹਿੰਦਾ ਗੱਡੀ ਵੇਖਿਆ ਬੱਸ ਇਹ ਕਹਿੰਦਾ ਬੰਦੇ ਭੱਜ ਗਏ ਉਧਾਂ ਤੇ ਇੱਥੇ ਸਰਕ ਟੁੱਟੀ ਨਾਲ ਨਾਲੇ ਦੇ ਉਹ ਗੱਡੀ ਰਾਤ ਹੀ ਡਿੱਗੀ ਥਾ ਬੰਦੇ ਤਾਂ ਭੱਜ ਗਏ ਪਤਾ ਵੇਖ ਕਿੰਨੇ ਜਣੇ ਸਵਾਰ ਸੀ ਗੱਡੀ 'ਚ ਨਾ ਪਤਾ ਕਿੰਨੇ ਜਾਣੇ ਉਹ ਤਾਂ ਦੱਸਿਆ ਸਿਰੇ ਮੇਰੇ ਨਾਲ ਗੱਲ ਹੋਈ ਬੰਦੇ ਭੱਜ ਗਏ ਉਧਾਂ ਜਿੰਨੇ ਹੈਗੇ ਵਿੱਚ ਤੂੰ ਆਰੇ ਜਨਾਲੇ ਆਰੇ ਜਨਾਲੇ ਆਰੇ ਤੇ ਕੋਈ ਅਸਲ ਕੋਈ ਪ੍ਰਸ਼ਾਸਨ ਅਧਿਕਾਰੀ ਤਾਂ ਪੁੱਛਿਆ ਕੋਈ ਨਹੀਂ ਆਇਆ ਕਿਵੇਂ ਦੇ ਹਾਲਾਤ ਨੇ ਅਸਲ ਜਿਹੜੇ ਪਾਣੀ ਪਾਣੀ ਵਧਿਆ ਰਾਤ ਅੱਜ ਭਰਾਤਾ ਵੀ ਕੱਲ ਵੀ ਠੀਕ ਹੀ ਥਾ ਕਸ਼ਾਮੀ ਵਧ ਗਿਆ ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ ਮਾਂ ਕੀ ਕਰਦੇ ਪ੍ਰਸ਼ਾਸਨ ਤੋਂ ਇਹ ਉਹ ਮੰਗ ਕੋਈ ਆਣ ਕੇ ਵੇਖਰ ਕੀ ਬੰਡਿਆ ਕੀ ਨਹੀਂ